ਪਾਰਟੀ ਦੀ ਸਰਕਾਰ ਨੂੰ ਪੂਰਨ ਤੌਰ ਤੇ ਸਮਰਥਨ ਬਿਨਾਂ ਕਿਸੇ ਸ਼ਰਤ ਦਿੱਤਾ ਔਰ ਅੱਜ ਵੀ ਸਾਡੇ Punjab ਪ੍ਰਧਾਨ ਯੋਗਰਾਜ ਸ਼ਰਮਾ ਜੀ ਐਲਾਨ ਕਰਨਗੇ। ਸੋ ਮੈਂ ਇਸ ਗੱਲ ਦਾ ਤਾਂ ਵਿਸ਼ਵਾਸ ਦਿਵਾ ਰਿਹਾ ਸੀ, ਆਲਰੇਡੀ ਲੱਗੇ ਹੋਏ ਡਟ ਕੇ, ਕਿਉਂਕਿ ਫੇਅਰ ਪਾਲਿਸੀ, ਬਿਲਕੁਲ ਲੋਕਾਂ ਦੇ ਹਿੱਤਾਂ 'ਚ ਫੈਸਲੇ ਜਿਹੜੇ ਆ, ਇਸ ਗੱਲ ਨੂੰ ਪ੍ਰਭਾਵਿਤ ਕਰਕੇ ਅਸੀਂ ਲੋਕ ਇੱਥੇ ਬੈਠੇ ਹਾਂ। ਪੂਰੇ Punjab ਦੀ ਸਾਡੀ ਅੱਜ ਸੀਨੀਅਰ ਲੀਡਰਸ਼ਿਪ ਸਿਰਫ ਛੋਟੇ ਜਿਹੇ ਮੈਸੇਜ ਤੇ ਕੱਲ੍ਹ ਦੇ ਇੱਥੇ ਪਹੁੰਚੀ ਹੈ ਔਰ ਵਿਸ਼ਵਾਸ ਦਿਵਾਉਂਦੇ ਆ, ਕਿਉਂਕਿ ਇੱਕ ਤਰਫਾ ਦਾ ਫੈਸਲਾ ਲੁਧਿਆਣੇ ਦੇ ਲੋਕ ਲਈ ਬੈਠੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਾਡੇ ਬਹੁਤ ਕਾਬਲ ਸਾਡੇ ਸ਼੍ਰੀ ਸੰਜੀਵ ਅਰੋੜਾ ਜੀ ਇੱਥੇ ਦੇ ਉਮੀਦਵਾਰ ਨੇ ਹਲਕਾ ਵੈਸਟ ਦੇ, ਤੇ ਇਕੱਲਾ ਇਹ ਹਲਕਾ ਵੈਸਟ ਨਹੀਂ, ਇਹ ਇੱਕ ਐਗਜ਼ਾਮਪਲ ਸੈੱਟ ਹੋਏਗਾ ਉਹਨਾਂ ਲੋਕਾਂ ਦੇ, ਕਿਉਂਕਿ ਜਿਹੜੇ ਪਹਿਲਾਂ ਇੱਥੋਂ ਦਾਅਵਾ ਕਰਦੇ ਆ ਕਿ ਜਿਹੜੇ ਅਸੀਂ ਬੈਸਟ ਹੈ ਇਸ ਹਲਕੇ ਦੇ, ਆਸ਼ੂ ਜੀ, ਉਹਨਾਂ ਲੋਕਾਂ ਨੇ ਕਿਸ ਤਰੀਕੇ ਨਾਲ ਲੋਕਾਂ ਦਾ ਦੁਰਵਿਵਹਾਰ, ਕਿਸ ਤਰੀਕੇ ਨਾਲ ਵੋਟਾਂ ਜਿੱਤਣ ਤੋਂ ਬਾਅਦ ਦਾ ਜਿਹੜਾ ਚਿਹਰਾ ਵਾ, ਉਹ ਲੋਕਾਂ ਸਾਹਮਣੇ ਭਲੀ ਭਾਂਤੀ ਬੇਨਕਾਬ ਹੋ ਗਿਆ ਔਰ ਉਹਨਾਂ ਦੀ ਆਪ ਦੀ ਪਾਰਟੀ ਵੀ ਇਸ ਗੱਲ ਦੀ ਗਵਾਹੀ ਭਰ ਰਹੀ ਹੈ। ਸਾਨੂੰ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ, ਉਹਨਾਂ ਦੀ ਪਾਰਟੀ ਦਾ ਪ੍ਰਧਾਨ ਹੀ ਦੱਸ ਰਿਹਾ ਕਿ ਅਸੀਂ ਕੀ ਕੁਝ ਕੀਤਾ ਤੇ ਅੱਜ ਉਹਨਾਂ ਕਰਕੇ ਹੀ ਉਹ ਗੈਪ ਜਿਹੜੇ ਆ। ਸੋ ਉਹ ਆਪਸ ਵਿੱਚ ਜਦ ਇਕਜੁੱਟ ਨਹੀਂ ਹੈ ਤਾਂ ਸਾਡੇ ਉਹ ਲੁਧਿਆਣੇ ਦਾ ਕੀ ਸਵਾਰਨਗੇ? ਸੰਜੀਵ ਅਰੋੜਾ ਜੀ ਨੇ, ਮੈਂ ਸਮਝਦਾ, ਚੋਣਾਂ ਤੋਂ ਪਹਿਲਾਂ ਹੀ ਲੋਕਾਂ ਦਾ ਦਿਲ ਜਿੱਤ ਲਿਆ। ਚੋਣਾਂ ਜਿੱਤਣਾ ਬਾਅਦ ਦੀ ਗੱਲ, ਉਹ ਦਿਲ ਪਹਿਲੇ ਜਿੱਤੀ ਬੈਠੇ ਆ। ਸੋ ਇੱਕ ਇੱਕ ਤਰਫਾ ਫੈਸਲਾ ਹੈ। ਮੈਂ ਬਿਲਕੁਲ ਵਿਸ਼ਵਾਸ ਦਿਵਾਉਣਾ, ਸਾਡੇ ਆਮ ਆਦਮੀ ਪਾਰਟੀ ਦੇ Punjab ਪ੍ਰਧਾਨ ਬੈਠੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ ਨੂੰ, ਕਿ ਅਸੀਂ ਡਟ ਕੇ ਬਿਨਾਂ ਕਿਸੇ ਸ਼ਰਤ, ਮੈਂ ਦੱਸਣਾ ਚਾਹੁੰਦਾ, ਬਿਨਾਂ ਕਿਸੇ ਸ਼ਰਤ ਬਿਲਕੁਲ ਇਸ ਸਰਕਾਰ ਦੀਆਂ ਸਾਫ਼ ਸੁਥਰੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਡਟੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹੁਣ ਮੈਂ ਬੇਨਤੀ ਕਰਾਂਗਾ ਪ੍ਰਧਾਨ ਸਾਹਿਬ, ਜਿਹੜੇ ਯੋਗਰਾਜ ਸ਼ਰਮਾ ਜੀ ਨਾਲ ਆਏ ਨੇ, ਉਹ ਵੀ ਦੋ ਸ਼ਬਦ ਜ਼ਰੂਰ ਬੋਲਣ।
ਬਹੁਤ ਬਹੁਤ ਧੰਨਵਾਦ ਜੀ। ਮੈਂ ਅਮਨ ਅਰੋੜਾ ਜੀ ਦਾ, ਸ਼ੈਰੀ ਕਲਸੀ ਜੀ, ਆਪਣੇ ਸੰਗਠਨ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਵਾਨਾ ਕਿ ਜਿਸ ਤਰ੍ਹਾਂ ਲੁਧਿਆਣੇ ਦੀ ਟੀਮ ਨੇ ਪ੍ਰਣ ਕੀਤਾ ਹੈ ਕਿ ਸੰਜੀਵ ਅਰੋੜਾ ਜੀ ਨੂੰ ਇਸ ਵਿਧਾਨ ਸਭਾ ਚੁਣਾਵਾਂ ਦੇ ਵਿੱਚ ਬੜੇ ਉੱਚੇ ਪੱਧਰ ਤੇ ਆਪਾਂ ਜਿਤਾਉਣਾ ਹੈ। ਤੋ ਅੱਜ ਤੇ ਜਿਹੜੀ ਲੜਾਈ ਹੈਗੀ ਹੈ, ਸਿਰਫ ਜਿੱਤਦੇ ਤੇ ਆਪਾਂ ਆਪਾਂ ਹੈ ਹੀ ਆ, ਉਹ ਤੇ ਕਨਫਰਮ ਹੀ ਹੈ, ਵੀ ਆਪਾਂ ਕਿੰਨੀ ਲੀਡ ਤੇ ਜਿੱਤਦੇ ਆ, ਇਹ ਗੱਲ ਜ਼ਰੂਰੀ ਹੈ ਸਾਡੇ ਵਾਸਤੇ। ਅਸੀਂ ਦਿਨ ਰਾਤ ਮਿਹਨਤ ਕਰ ਕਰਕੇ ਜਿੰਨੇ ਵੀ ਦਿਨ ਬਚੇ ਆ, ਕਿਉਂਕਿ ਲੜਾਈ ਜਿਹੜੀ ਪੈਸੇ ਵਾਲਾ ਪੈਸੇ ਵਾਲਿਆਂ ਨਾਲ ਆ, ਕਿਉਂਕਿ ਕੁਝ ਲੋਕ ਅੱਜ ਪੈਸੇ ਦੇ ਬਲ ਨਾਲ Punjab ਨੂੰ ਖਰੀਦਣਾ ਚਾਹੁੰਦੇ ਨੇ ਔਰ ਪੂਰੇ ਇੱਕਮਾਤਰ ਹਿੰਦੁਸਤਾਨ ਦੀ ਇੱਕੋ ਸਟੇਟ ਹੈਗੀ ਹੈ ਜਿਨ ਉਸ ਪੈਸੇ ਵਾਲੀ ਪਾਰਟੀ ਨੂੰ ਵੀ ਬਹੁਤ ਵੱਡਾ ਆਇਨਾ ਦਿਖਾਇਆ। ਕਿਉਂਕਿ ਅੱਜ ਸਾਡੀ ਸਰਕਾਰ ਜਿਹੜੀ Punjab ਦੀ ਮੌਜੂਦਾ ਗਵਰਨਮੈਂਟ ਆ, ਉਹ ਤੇ ਡਰੱਗਜ਼ ਦੀ ਲੜਾਈ ਲੜ ਰਹੀ ਹੈ, ਲੇਕਿਨ ਅਸੀਂ ਬਾਰ-ਬਾਰ ਇੱਕ ਹੀ ਗੱਲ ਕਹੀ ਹੈ ਵੀ ਬਾਰਡਰ ਸਿਕਿਉਰਿਟੀ ਫੋਰਸ ਜਿੰਨੀਆਂ ਵੀ ਲੱਗੀਆਂ ਨੇ, ਉਹ ਸੈਂਟਰ ਦੇ ਅਧੀਨ ਨੇ, ਫਿਰ ਡਰੱਗਜ਼ ਆ ਕਿੱਥੋਂ ਰਹੀ ਹੈ? ਤੇ ਇੱਕ ਬਹੁਤ ਬੜੀ ਉੱਚੀ ਬੜੇ ਉੱਚੇ ਪੱਧਰ ਤੇ ਜਿਹੜੀ ਸਾਜ਼ਿਸ਼ Punjab ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਇਹ ਚੱਲ ਰਹੀ ਹੈ।
ਇਸ ਸਰਕਾਰ ਨੂੰ ਨੀਚਾ ਦਿਖਾਉਣ ਵਾਸਤੇ ਚੱਲ ਰਹੀ ਆ। ਮੈਨੂੰ ਲੱਗਦਾ ਉਹਨਾਂ ਲੋਕਾਂ ਦੇ ਮਨਸੂਬੇ ਕਦੀ ਵੀ ਪੂਰਨ ਜਿਹੜੇ ਨਹੀਂ ਹੁੰਦੇ Punjab ਦੀ ਜਨਤਾ, ਕਿਉਂਕਿ Punjab ਦੀ ਜਨਤਾ ਨੇ ਆਇਨਾ ਦਿਖਾਇਆ ਇਹਨਾਂ ਨੂੰ। ਤੇ ਇਸ ਕਰਕੇ ਅੱਜ ਆਪਾਂ ਇਸ ਮੰਚ ਤੋਂ ਖੁੱਲੇ ਮਨ ਨਾਲ ਆਪਣੇ ਭਾਈ ਸਾਹਿਬ ਸੰਜੀਵ ਅਰੋੜਾ ਜੀ ਦਾ ਸਮਰਥਨ ਕਰਦੇ ਹਾਂ ਪੂਰਨ ਰੂਪ ਤੇ, ਔਰ ਆਪਾਂ ਕੋਸ਼ਿਸ਼ ਕਰਾਂਗੇ ਦਿਨ ਰਾਤ ਮਿਹਨਤ ਕਰਕੇ ਇੱਕ ਬਹੁਤ ਵਧੀਆ ਗਿਣਤੀ ਦੇ ਨਾਲ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜੀਏ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮੰਤਰੀ, ਕਿਉਂਕਿ ਸਾਰੀ ਜੁਆਇਨਿੰਗਸ ਉਹਨਾਂ ਦੀ ਅੰਡਰ ਲੀਡਰਸ਼ਿਪ ਚ ਹੋ ਰਹੀ ਹੈ ਤੇ ਜਿਹੜਾ ਸਮਰਥਨ ਵੀ ਮਿਲ ਰਿਹਾ ਹੈ, ਮੈਂ ਬੇਨਤੀ ਕਰਾਂਗਾ ਕਿ ਅਮਨ ਅਰੋੜਾ ਜੀ ਉਹ ਜ਼ਰੂਰ ਇਸ ਪ੍ਰੈਸ ਕਾਨਫਰੰਸ 'ਚ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਬਹੁਤ ਹੀ ਪਰਮ ਤੇ ਸਤਿਕਾਰਯੋਗ ਲੁਧਿਆਣਾ ਦੇ ਸਾਰੇ ਮੀਡੀਆ ਦੇ ਸਾਥੀ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਇੱਥੋਂ ਬਹੁਤ ਬਹੁਤ welcome, ਤੁਹਾਡਾ ਧੰਨਵਾਦ। ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੁਆਇਨਿੰਗ ਔਰ ਜੋ ਸਮਰਥਨ ਦੇਣਾ ਹੈ, ਉਹਦੇ ਵਿੱਚ ਉਚੇਚੇ ਤੌਰ ਤੇ ਮੇਰੇ ਸਾਥੀ, ਮੇਰੇ ਵੀਰ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਔਰ ਵਰਕਿੰਗ ਪ੍ਰੈਜ਼ੀਡੈਂਟ ਡਾਕਟਰ ਸਨੀ ਆਹਲੂਵਾਲੀਆ, ਸਾਡੇ general secretary, chairman sewerage board, ਔਰ ਜਿਹੜੇ ਜਿਹਨੇ ਹੁਣੇ ਤੁਹਾਡੇ ਮੁਖਾਤਬ ਹੋਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵ ਸੈਨਾ ਊਧਮ ਬਾਲਾ ਸਾਹਿਬ ਦੇ ਸਟੇਟ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ, ਚੰਦਰ ਜੀ ਔਰ ਹਨੀ ਜੀ, ਸਾਰੇ ਸਤਿਕਾਰਯੋਗ ਸਾਥੀ ਅੱਜ ਆਪਣੀ ਪੂਰੀ ਸਟੇਟ ਦੀ ਟੀਮ ਦੇ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਔਰ ਸ਼੍ਰੀ ਸੰਜੀਵ ਅਰੋੜਾ ਨੂੰ ਸਮਰਥਨ ਦੇਣ ਲਈ ਪਹੁੰਚੇ ਨੇ। ਮੈਂ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਔਰ ਮੈਂ ਮੰਨ ਕੇ ਚੱਲਦਾ ਕਿ ਇਹਨਾਂ ਦਾ ਦੀ ਜੋ ਸਪੋਰਟ ਹੈ, ਇਹਨਾਂ ਦਾ ਜੋ ਸਮਰਥਨ ਹੈ, ਉਹਦੇ ਨਾਲ ਆਮ ਆਦਮੀ ਪਾਰਟੀ ਦੀ ਇਸ ਚੋਣ ਮੁਹਿੰਮ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਹੁਲਾਰਾ ਔਰ ਹੰਗਾਰਾ ਔਰ ਸਟਰੈਂਥ ਹੈ ਜਿਹੜੀ ਉਹ ਮਿਲੇਗੀ, ਕਿਉਂਕਿ ਅੱਜ ਲੁਧਿਆਣਾ ਵੈਸਟ ਮਨ ਬਣਾ ਚੁੱਕਿਆ ਕਿ ਕੰਮਾਂ ਨੂੰ ਦੇਖਦੇ ਹੋਏ, ਸ਼ਰਾਫਤ ਨੂੰ ਦੇਖਦੇ ਹੋਏ, ਇਮਾਨਦਾਰੀ ਨੂੰ ਦੇਖਦੇ ਹੋਏ ਔਰ ਡਿਵੈਲਪਮੈਂਟ ਨੂੰ ਦੇਖਦੇ ਹੋਏ ਇੱਕੋ ਇੱਕ ਚੋਇਸ ਲੁਧਿਆਣਾ ਵੈਸਟ ਦੇ ਲੋਕਾਂ ਕੋਲ ਬਚਦੀ ਹੈ, ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ। ਸੋ ਇਹਨਾਂ ਸਾਰੇ ਸਾਥੀਆਂ ਦਾ ਜਿੱਥੇ ਮੈਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਹੀ ਅੱਜ ਇਹਨਾਂ ਦੀ ਜੁਆਇਨਿੰਗ ਦੇ ਨਾਲ ਇੱਕ ਚੀਜ਼ ਹੋਰ ਸਪਸ਼ਟ ਹੋ ਜਾਂਦੀ ਹੈ ਕਿ ਉਹ ਲੋਕ ਜਿਹੜੇ ਕਿ ਧਰਮ, ਮਜ਼ਹਬ, ਫਿਰਕਿਆਂ ਦੇ ਨਾਂ ਦੇ ਉੱਪਰ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਇਹ ਮੂੰਹ ਤੋੜ ਜਵਾਬ ਹੈ, ਕਿਉਂਕਿ ਮੈਂ ਇਹ ਮੰਨ ਕੇ ਚੱਲਦਾ ਕਿ Punjab ਸਭ ਤੋਂ ਵੱਧ ਸੈਕੂਲਰ ਧਰਤੀ ਹੈ। ਇੱਥੇ ਆਪੋ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਦੇ ਨਾਲ ਨਾਲ ਜੋ ਪੰਜਾਬੀਅਤ ਦੀ ਦੇ, ਦੇ ਪ੍ਰਤੀ ਜੋ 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 ਸਮਰਪਣ ਹੈ, ਉਹ ਬਹੁਤ ਵੱਡੇ ਪੱਧਰ ਦੇ ਉੱਪਰ ਹੈ, ਉਹ ਬਹੁਤ ਮਜ਼ਬੂਤ ਹੈ ਤੇ ਜਿਹਦੀ ਵਜ੍ਹਾ ਕਰਕੇ ਅੱਜ ਜਿਵੇਂ ਮੇਰੇ ਤੋਂ ਪਹਿਲਾਂ ਚੰਦਰ ਜੀ ਨੇ ਦੱਸਿਆ ਕਿ BJP ਦੀ ਗੱਲ ਕੀਤੀ ਕਿ ਗੱਲ ਚਾਹੇ ਉਹ ਹਿੰਦੂਤਵਾ ਦੀ ਕਰਦੇ ਨੇ, ਪਰ ਹਿੰਦੂਤਵਾ ਦੇ ਲਈ ਵੀ ਉਹਨਾਂ ਨੇ ਹਜੇ ਤੱਕ ਕੁਝ ਕੀਤਾ ਨਹੀਂ ਹੈਗਾ। ਸੋ ਅੱਜ ਮੈਂ ਜਿੱਥੇ ਧੰਨਵਾਦ ਕਰਦਾ ਕਿ ਤੁਸੀਂ ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਣੇ ਸਮਾਜ ਦੇ ਜਿੰਨੇ ਇਸ਼ੂਜ਼ ਨੇ, ਸਾਰੇ ਸਮਾਜ ਦੇ, ਆਪਾਂ ਆਪਣਾ ਸਮਾਜ ਵੀ ਸਮਾਜ ਦਾ ਹਿੱਸਾ ਹੈ, Punjab ਦੇ ਜਿੰਨੇ ਇਸ਼ੂਜ਼ ਨੇ ਉਹ ਆਪਾਂ ਸਾਰੇ ਰਲ ਮਿਲ ਕੇ ਆਪਾਂ Punjab ਦੀ ਔਰ ਲੁਧਿਆਣਾ ਦੀ ਤਰੱਕੀ ਦੇ ਲਈ ਆਪਾਂ ਸਾਰੇ ਦਿਨ ਰਾਤ ਕੰਮ ਕਰਾਂਗੇ ਤਾਂ ਕਿ ਇਸ ਸੂਬੇ ਨੂੰ ਮੁੜ ਤੋਂ ਦੁਬਾਰਾ ਦੇਸ਼ ਦਾ ਨੰਬਰ ਇੱਕ ਸੂਬਾ ਜਿਹੜਾ ਆਪਾਂ ਸਾਰੇ ਰਲ ਮਿਲ ਕੇ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਲੋਕ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਇਹਨੂੰ ਨੰਬਰ ਇੱਕ ਸੂਬਾ ਬਣਾ ਸਕੀਏ। ਸੋ ਇੱਕ ਵਾਰ ਫਿਰ ਤੋਂ ਯੋਗਰਾਜ ਜੀ ਤੁਹਾਡਾ, ਚੰਦਰ ਜੀ ਤੁਹਾਡਾ, ਹਨੀ ਜੀ ਤੁਹਾਡੀ ਸਾਰੀ ਦੀ ਸਾਰੀ ਸੂਬੇ ਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਤੁਹਾਡਾ ਜੀ ਆਇਆਂ ਆਖਦਾ ਔਰ ਬਹੁਤ ਬਹੁਤ ਧੰਨਵਾਦ ਜੀ। Thank you so much.
ਧੰਨਵਾਦ ਜੀ। ਹੁਣ ਅਸੀਂ ਅਗਲੀ ਜੁਆਇਨਿੰਗ ਦੇ ਵੱਲ ਚੱਲਾਂਗੇ।
ਠੀਕ ਹੈ ਜੀ, thank you sir. Thank you. ਹਾਂ ਲਓ ਜੀ, ਲਓ ਲਓ। ਹਰਮਨ, ਓਕੇ ਭਾਈ ਸਾਹਿਬ, ਓਕੇ thank you.
ਵਰੁਣ ਜੀ ਲਿਆਓ।
ਹਰਮਨ, ਜਸਵੀਰ, ਮੇਰਾ ਨੰਬਰ ਐਕਸਚੇਂਜ ਕਰ ਦਿਓ, ਮੇਰਾ ਨੰਬਰ ਭਾਈ ਸਾਹਿਬ ਨੂੰ ਮੇਰਾ ਨੰਬਰ ਦਿਓ। Thank you ਭਾਈ।
ਮੈਂ ਵਰੁਣ ਮਹਿਤਾ ਜੀ ਤੇ ਰਜਿੰਦਰ ਜੀ ਵੱਲੋਂ
ਓਕੇ ਜੀ, ਓਕੇ, thank you.
ਸਾਡੇ ਨਾਲ ਅੱਜ ਕੇ ਕੇ ਡਿਗਲੀ ਸਾਹਿਬ, ਅਸ਼ੋਕ ਕਾੜਾ ਜੀ, ਰਜਿੰਦਰ ਮੈਡਮ, ਸਾਰੀ ਟੀਮ ਨੂੰ ਲੈ ਕੇ ਆਓ ਜੀ। ਡਿਗਲੀ ਸਾਹਿਬ, ਤੁਹਾਡਾ ਸਵਾਗਤ ਹੈ। ਰਜਿੰਦਰ ਨਿਹਾਲਾ ਜੀ, ਜਰਨੈਲ ਸਿੰਘ ਜੀ, ਸੁਮਿਤ ਅਰੋੜਾ ਜੀ।
ਪਹਿਲਾਂ ਸਰੋਪੇ ਪਾਉਣੇ ਨੇ ਜੀ, ਬੋਲਣਾ ਬਾਅਦ ਚ।
ਹਾਂਜੀ, ਜੁਆਇਨਿੰਗ ਪਹਿਲਾਂ ਜੁਆਇਨਿੰਗ। ਸਰ, ਵਰੁਣ ਮਹਿਤਾ ਜੀ ਆਪਣੇ ਸਾਰੇ ਸ਼ਹਿਰ ਦੇ, ਮੈਂ ਕਹਿੰਦਾ, ਕਰੀਮ ਨੂੰ ਲੈ ਕੇ। ਡਿਗਲੀ ਸਾਹਿਬ, ਡਿਗਲੀ ਸਾਹਿਬ ਨੂੰ ਬੇਨਤੀ ਕਰਾਂ ਅੱਗੇ ਆਉਣ ਜਰਾ। ਸਰੋਪੇ ਦਿਓ, ਲਿਆਓ। ਇਹ ਰਜਿੰਦਰ ਮੈਡਮ ਤੇ ਵਰੁਣ ਮਹਿਤਾ ਜੀ ਲੈ ਕੇ ਆਏ ਨੇ ਸਾਡੇ ਵਿੱਚ। ਡਿਗਲੀ ਸਾਹਿਬ ਆਓ ਜੀ। ਕੇ ਕੇ ਡਿਗਲੀ ਜੀ, ਸਰ, ਸਵੇਰੇ ਹੀ ਬੜੀ ਵਧੀਆ ਮੁਲਾਕਾਤ ਹੋਈ। ਡਿਗਲੀ ਸਾਹਿਬ ਬਹੁਤ ਹੀ ਐਕਟਿਵ ਨੇ।
ਨਹੀਂ ਸਾ- ਸਾ- ਦੇਖ, ਮੈਂ ਮੈਂ ਸਾਹਿਬ ਨਹੀਂ, ਮੈਂ ਤੁਹਾਡਾ ਭਰਾ ਹੈ ਜੀ।
ਲਓ ਭਰਾ ਕਰਾਓ ਜੀ ਅਮਨ।
ਹਾਂ, ਐਜ਼ ਦੇਖੋ ਦੇ- ਅਮਨ ਜੀ, ਮੈਂ ਤੁਹਾਡੀ ਅਹ, ਜਦੋਂ ਦੇਖਦਾ ਸੀ ਨਾ, ਮੈਂ Congress ਸੁਣਦੇ ਤਾਂ ਮੈਨੂੰ ਬੜਾ ਅੱਛਾ ਲੱਗਦਾ ਸੀ।
ਅਸ਼ੋਕ ਕੜਾ ਜੀ, ਅਸ਼ੋਕ ਕੜਾ ਜੀ, ਜਿਹੜੇ ਕਿ ਸਾਡੇ ਚੇਅਰਮੈਨ ਨੇ ਸਿਟੀਜ਼ਨ ਵੈਲਫੇਅਰ ਕੌਂਸਲ Punjab ਦੇ, ਤੁਹਾਡਾ ਜੀ ਆਇਆਂ ਨੂੰ ਆਖਦੇ ਆ।
ਅਸੀਂ ਅਸੀਂ ਸੇਵਕ ਆ ਸਰ ਤੁਹਾਡੇ। ਅੱਜ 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 ਆ ਆ
ਨੀਰਜ ਨੀਰਜ ਕਾਂਡਾ ਜੀ,
ਅੱਜ
ਇਧਰ ਡਾਕਟਰ ਸਾਹਿਬ, doctor ਸਾਹਿਬ, ਇੱਕ line ਬਣਾਓ ਤੁਸੀਂ, ਪਿੱਛੇ ਹੋ ਇੱਧਰ, ਆਪਾਂ ਸਾਰੇ ਪਿੱਛੇ ਹੋ ਜਾਓ ਜੀ।
ਨੀਰਜ ਜੀ, ex youth Congress leader, ex youth Congress.
ਇੱਕ ਬੰਦੇ ਨਿਕਲ ਜਾਣਗੇ, ਤੁਸੀਂ ਪ੍ਰਧਾਨ ਜੀ ਪਿੱਛੇ ਆ ਜਾਓ, ਆ ਜਾਓ, ਇਹ ਆਓ ਜੀ, ਆਓ
Sumit Arora ji, general secretary ਨੇ ਵੈਲਫੇਅਰ ਸੁਸਾਇਟੀ, ਵਾਰਡ ਨੰਬਰ ਉਣਾਸਠ ਤੋਂ ਜੀ।
ਆਓ ਜੀ, ਅੱਗੇ ਚਲੀ ਚਲੋ।
ਰਕੇਸ਼ ਜੈਨ ਜੀ, ਭਗਵਾਨ ਮਹਾਵੀਰ ਜੀਵ ਸੇਵਾ ਪ੍ਰਕਾਸ਼ ਧਾਮ, ਐਸ ਐਸ ਜੈਨ ਸਭਾ, ਨਿਊ ਕਿਚਲੂ ਨਗਰ, ਜਨਰਲ ਸੈਕਟਰੀ ਨੇ।
ਆਓ
ਗਰੁੱਪ ਫੋਟੋ ਹੋ ਜੀ।
ਆਓ ਜੀ ਡਿਗਲੀ ਜੀ,
ਡਿਗਰੀ ਜੀ, ਅੱਗੇ ਆ ਜਾਓ।
ਆਗੇ ਆਗੇ ਆਓ ਆਓ ਜੀ, ਉਧਰ ਆਓ ਸਰ,
ਆ ਜਾਓ।
ਇੱਧਰ ਆ ਜਾਓ।
ਇੱਧਰ ਆਓ ਤੁਸੀਂ, ਆਗੇ ਸਰ।
ਆਓ ਸਰ, ਇਹ ਨੇਚਰ ਦਾ ਵੀ ਬੜਾ ਖਿਆਲ ਰੱਖ ਰਹੇ ਨੇ। ਕਾਫੀ ਬਰਡਸ ਦਾ ਇਹਨਾਂ ਨੇ ਅੱਜ ਸਵੇਰੇ ਡਾਕਟਰ ਰਵਜੋਤ ਜੀ ਨੂੰ ਦਿਖਾਇਆ ਹੈ। ਬਹੁਤ ਵੱਡੀ ਇਹ ਸੇਵਾ ਕਰਦੇ ਪਏ ਨੇ। ਬਾਹਰਲੇ ਦੇਸ਼ਾਂ 'ਚ ਜਿਹੜੀ ਚੀਜ਼ਾਂ ਦੇਖਦੇ ਆ, ਉਹ ਇਹਨਾਂ ਨੇ ਲੁਧਿਆਣੇ 'ਚ ਕ੍ਰੀਏਟ ਕਰ ਰਹੇ।
ਬਹੁਤ ਵਧੀਆ, ਚਲੋ thank you ਜੀ।
ਇਹਦਾ ਸਾਰਾ ਤੁਹਾਨੂੰ ਜੈਨ ਸਮਾਜ ਦੇਣਾ ਹੈਗਾ, ਜੈਨ ਸਮਾਜ ਦਾ ਅਸੀਂ ਅਸੀਂ ਤੁਹਾਨੂੰ ਸਾਰਾ ਕੁਝ। ਅਸੀਂ ਕੱਲ ਮੀਟਿੰਗ ਰੱਖਾਂਗੇ, ਅਸੀਂ ਕਹਿੰਦੇ ਨਹੀਂ ਇਹ ਕੱਲ ਮੀਟਿੰਗ ਹੋਏਗੀ।
ਕੱਲ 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 ਕੱਲ
ਤੁਸੀਂ ਪਾਸਰਾ ਸਾਡਾ ਜੈਨ ਪਾਸਰਾ ਕਿਚਲੂ ਨਗਰ ਦੇ ਵਿੱਚ।
ਇੱਕ ਮਿੰਟ, ਇਕੱਠੇ ਸਾਰਿਆਂ ਦੀ ਫੋਟੋ ਵੀ
ਡਿਗਰੀ ਜੀ, ਕਰਦੇ
ਓਕੇ
ਕਰਾ ਦਾਂ।
ਆ ਕਰਦੇ ਆ, ਆਜੋ, ਕੱਲ ਕਰਦੇ ਆ।
ਓਕੇ ਸਰ, ਓਕੇ।
ਇੱਕ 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 ਜੁਆਇੰਟ ਫੋਟੋ ਵੀ ਕਰਾ ਲੈਂਦੇ, ਇੱਕ ਮਿੰਟ, ਥੋੜੇ ਜਿਹੀ ਜੁਆਇਨਿੰਗ ਹੋਰ। ਮੈਂ ਹੁਣ ਨੀਰੂ ਵੋਰਾ ਮੈਡਮ ਨੂੰ ਬੇਨਤੀ ਕਰਾਂਗਾ।
ਹਾਂਜੀ ਬੇਟਾ, ਜਦੋਂ ਕਹੋ
ਆਓ ਜੀ, ਆਓ ਜੀ, ਇੱਕ ਜੁਆਇੰਟ ਫੋਟੋ ਕਰਾ ਲਾਂਗੇ ਸਾਰਿਆਂ ਦੀ ਕਰਾਂ।
ਆਓ ਜੀ।
ਜਸਵਿੰਦਰ ਕੌਰ ਜੀ, ਵਾਰਡ ਨੰਬਰ ਪੈਂਹਠ ਤੋਂ। ਨੀਰੂ ਮੈਡਮ, ਨੀਟੂ ਮੈਡਮ, ਜਸਵਿੰਦਰ ਕੌਰ ਜੀ ਨੂੰ ਬੁਲਾਓ।
ਕਿਹਦੇ ਜੀ?
ਵਾਰਡ ਨੰਬਰ ਪੈਂਹਠ ਤੋਂ, ਐਕਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ BJP.
ਪਹਿਲਾਂ BJP ਸੀਗੇ, ਪਹਿਲਾਂ BJP ਸੀਗੇ, ਦਸ ਦਿਨ ਪਹਿਲਾਂ ਅਕਾਲੀ BJP ਦੇ ਜ਼ਿਲ੍ਹਾ ਪ੍ਰਧਾਨ ਰਹੇ।
ਆਓ ਜੀ।
ਆਓ ਜੀ, ਆਓ ਆਓ ਭੈਣ ਜੀ, ਆਓ।
ਕਾਮਨੀ ਸਾਗਰ ਜੀ, ਜਨਰਲ ਸੈਕਟਰੀ ਮਹਿਲਾ ਮੋਰਚਾ ਭਾਰਤੀ ਜਨਤਾ ਪਾਰਟੀ।
ਆਓ ਜੀ ਭੈਣ ਜੀ, ਅੱਗੇ ਚਲੇ ਚਲੋ। ਭੈਣ ਜੀ, ਅੱਗੇ ਟੱਪੀ ਚਲੋ।
ਸੁਨੀਤਾ ਜੀ, ਕੈਸ਼ੀਅਰ ਮਹਿਲਾ ਮੋਰਚਾ ਭਾਰਤੀ ਜਨਤਾ ਪਾਰਟੀ।
ਜਾਇਓ ਨਹੀਂ, ਸਰੋਪੇ ਪਾ ਕੇ ਰੱਖਿਓ, ਬਾਅਦ ਚੋਂ ਇਕੱਠੇ ਫੋਟੋ ਕਰਾਉਣੇ ਆ।
ਇੱਥੇ ਕਿਰਨਦੀਪ ਕੌਰ ਜੀ, ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ ਭਾਰਤੀ ਜਨਤਾ ਪਾਰਟੀ। ਅੰਨੂ ਜੀ, ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ ਭਾਰਤੀ ਜਨਤਾ ਪਾਰਟੀ। ਸਿਮਰਨ ਜੀ, ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ ਭਾਰਤੀ ਜਨਤਾ ਪਾਰਟੀ। ਸਰਬਜੀਤ ਕੌਰ ਜੀ, ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ। ਵਾਰਡ ਨੰਬਰ ਪੈਂਹਠ ਤੋਂ ਹੰਬੋਵਾਲ ਕਲਿਆਣ ਤੋਂ ਕਾਮਨੀ ਸਾਗਰ ਜੀ, ਰਮਨਦੀਪ ਕੌਰ ਜੀ, ਸਰਬਜੀਤ ਕੌਰ ਜੀ, ਕੁਲਵਿੰਦਰ ਕੌਰ ਜੀ, ਜਸਵਿੰਦਰ ਕੌਰ ਜੀ, ਰੇਖਾ ਜੀ, ਉਰਮਿਲਾ ਜੀ, ਰਾਣੀ ਜੀ, ਮਨਿੰਦਰ ਕੌਰ ਜੀ, ਪੂਜਾ ਜੀ, ਕਿਰਨਜੀਤ ਕੌਰ ਜੀ, ਕੁਲਜੀਤ ਕੌਰ ਜੀ,
ਆ ਸਟੇਜ ਵੱਡੀ ਕਰਾਈ ਹੈ
ਮਲਵਿੰਦਰ ਕੌਰ ਜੀ, ਲਵਲੀ ਜੀ, ਜਸਵਿੰਦਰ ਕੌਰ ਜੀ, ਭਾਵਿਕਾ ਸ਼ਰਮਾ ਜੀ, ਵਾਰਡ ਨੰਬਰ ਪੈਂਹਠ ਤੋਂ।
ਥੋੜੀ ਹੋਰ ਵਾਜੇ ਹਾਂ
ਹੁਣ ਮੈਂ ਚੇਅਰਮੈਨ ਸਾਹਿਬ ਨਵਜੋਤ ਜਰਗ ਜੀ ਨੂੰ ਕਹਾਂਗਾ, ਉਹ ਆਪਣੀ ਸਾਰੀ ਟੀਮ ਨੂੰ ਲੈ ਕੇ ਆਉਣ।
ਸਰ, ਸਾਡੀ ਲਿਸਟ ਅਧੂਰੀ ਹੈ, ਸਾਡੀ ਲਿਸਟ ਅਧੂਰੀ ਹੈ।
ਹਾਂਜੀ, ਲਿਸਟ ਦੂਰੀ ਵਾਲਾ ਹੋਰ ਬੋਲੋ ਜੀ, ਲਿਸਟ ਰਹਿ ਗਈ ਮੈਡਮ ਦੀ। ਇਕੱਠੀ ਫੋਟੋ ਕਰਾ ਲਈਏ।
ਪਰਮਜੀਤ ਸਿੰਘ ਜੀ, ਪਰਮਜੀਤ ਸਿੰਘ ਜੀ, chairman minister staff association Ludhiana.
ਪਰਮਜੀਤ ਸਿੰਘ ਜੀ।
ਬੁਲਾਓ ਜੀ, ਬੁਲਾਓ, ਬਾਕੀ ਨੂੰ ਬੁਲਾਓ।
ਚੱਕਤਾ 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 ਮਾਈਕ।
ਆਓ ਜੀ।
Rajwinder Singh ji, district judo association, Rajwinder Singh ji.
ਕਰਾ ਹੁਣੇ ਕਰਾ ਨੇ, ਹੁਣੇ ਕਰਾਨੇ, ਰੁਕੋ।
Rahul Sharma ji, executive member, Ludhiana judo association. Sanjay Sharma ji,
ਲਿਆਓ, ਲੱਭ ਕੇ ਲਿਆਓ ਦੁਬਾਰਾ।
organisation secretary, Ludhiana.
ਉਹ ਪਿੱਛੇ ਬੈਠੇ ਹੋਣੇ ਆ।
Jagjit Singh ji, Sanjeet senior citizen, Sangeet cinema.
ਇਹਨਾਂ ਨਾਲ
Prem Singh ji, athletic coach, Punjab.
ਨਹੀਂ,
ਕੁੱਤਿਆਂ ਦੀ ਬਹੁਤ ਜ਼ਿਆਦਾ।
ਆਓ ਜੀ, ਆਓ ਜੀ, ਆਓ।
Ansh Kumar ji, Harvinder Singh ji, Rohin Rohit Kumar ji, Sunil Cheema ji, Mohit Kumar ji, Davinder Singh ji, Swaran Singh ji.
ਹਾਂਜੀ, ਹਾਂ, ਇੱਧਰ ਆਓ ਭਾਈ, ਬਾਬੂ ਭਾਈ ਸਾਹਿਬ ਜੀ, ਅੱਗੇ ਟੱਪ ਜਾਓ। ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਠੀਕ ਹੋ ਜੀ ਆਪ? ਹਾਂ, ਅੱਛਾ, ਬਹੁਤ ਵਧੀਆ। ਆਓ ਜੀ, ਅੱਗੇ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਟੱਪ ਆਓ ਜੀ, ਆਓ ਜੀ, ਆਓ।
ਤੁਹਾਡਾ ਨਾਲ ਵੀ ਮਿਲਿਆ ਜੋ।
ਹੁਣ ਮੈਂ ਜਰਗ ਸਾਹਿਬ ਨੂੰ ਬੇਨਤੀ ਕਰਾਂਗਾ।
ਇੱਕ ਅਹ, ਇਕੱਠੇ ਬਸ ਸਾਰੇ ਇਕੱਠੇ ਫੋਟੋ ਕਰਾਵਾਂਗੇ।
ਸਾਰਿਆਂ ਦੀ ਇਕੱਠੀ ਕਰਾ ਲਓ।
ਕੋਈ ਤੁਸੀਂ ਅੱਗੇ ਹੋ ਜੀ। ਬੁਲਾਓ ਜੀ, ਬੁਲਾਓ, ਬੁਲਾਓ, ਬੁਲਾਓ।
ਗੁਰਜੀਤ
ਹਾਂ ਹਾਂ ਹਾਂ, ਚਲੋ। ਇਹ ਫਿਰ ਸਾਰੇ ਇਕੱਠੇ
ਗੁਰਦੀਪਜੀਤ ਸਿੰਘ, ਗੁਰਦੀਪਜੀਤ ਸਿੰਘ ਜੀ,
ਵੱਡਾ ਹੋ ਜਾਊਗਾ।
ਆਓ ਜੀ, ਆ ਜਾਓ ਸਰ।
ਚਲੋ ਜੀ, ਆਓ ਜੀ, ਅੱਗੇ ਚਲੋ। ਚਲੋ ਅੱਗੇ ਹੋ ਜਾਓ।
ਆਓ ਜੀ, ਜੀ ਆਇਆਂ ਨੂੰ। ਰਮਨ ਕੁਮਾਰ, ਬਿਲਡਰ ਐਂਡ ਅਕਾਲੀ ਦਲ ਤੋਂ ਸਾਡੇ ਵਿੱਚ ਸ਼ਾਮਿਲ ਹੋ ਰਹੇ ਨੇ। ਹਰਪ੍ਰੀਤ ਹਰਪ੍ਰੀਤ ਸਿੰਘ ਰੰਧਾਵਾ ਜੀ ਅਕਾਲੀ ਦਲ ਤੋਂ ਸ਼ਾਮਿਲ ਹੋ ਰਹੇ ਨੇ। ਜਸਦੀਪ ਸਿੰਘ ਜੀ ਵਾਰਡ ਨੰਬਰ ਅਠਾਹਠ ਚੋਂ ਅਕਾਲੀ ਦਲ ਤੋਂ ਸ਼ਾਮਿਲ ਹੋ ਰਹੇ ਨੇ। ਕਰਨੈਲ ਸਿੰਘ ਜੀ, ਕਰਨੈਲ ਸਿੰਘ ਜੀ, ਨਿਰਮਲ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਪਲਵਿੰਦਰ ਸਿੰਘ ਜੀ, ਜਤਿੰਦਰ ਸਿੰਘ ਜੀ, ਵਾਰਡ ਨੰਬਰ ਅਠਾਹਠ ਤੋਂ ਜੀ। ਸੰਤੋਖ ਸਿੰਘ ਜੀ, ਅਮਨਦੀਪ ਸਿੰਘ ਜੀ, ਗੁਰਮੇਲ ਸਿੰਘ ਜੀ, ਮੁਹੰਮਦ ਤਾਰਿਕ ਜੀ, ਬਲਰਾਜ ਗਰੇਵਾਲ ਜੀ, ਸੁਖਵਿੰਦਰ ਗਰੇਵਾਲ ਜੀ, ਚੰਨਪ੍ਰੀਤ ਜੀ, ਗਗਨ ਖਨੋਜੀਆ ਜੀ, ਗਗਨ ਜੀ, ਆਕਾਸ਼ ਜੀ, ਨੂਰ ਜੀ, ਸ਼ਮਸ਼ੇਰ ਜੀ।
ਇੱਕ ਹੋਰ ਐਡ ਨੇ ਜੀ, ਥੋੜਾ ਜਿਹਾ ਬੋਲਦੇ।
ਲਿਆਓ ਜੀ, ਲਿਆਓ।
ਹਲੋ ਵਾਲੀ ਸਾਹਿਬ, ਪ੍ਰਧਾਨ ਜੀ, ਬੁਲਾ ਦਿਓ ਇਸੇ ਟੀਮ ਨਾਲ।
ਹਾਂ, ਹੋਰ ਅੱਗੇ ਚੜਾਈ ਹੈ ਥੋੜੀ, ਖੜੇ ਤਾਂ ਨਹੀਂ ਹੁੰਦਾ ਹੋ ਰਿਹਾ ਹੁਣ।
ਸਿਮਰਨ ਸਿਮਰਨ ਜੀ ਅਠਾਹਠ ਨੰਬਰ ਵਾਰਡ ਤੋਂ, ਅੰਚਲ ਜੀ, ਸੁਦੇਸ਼ ਜੀ, ਦੌਲਤ ਕੌਰ ਜੀ, ਰਾਜ ਰਾਣੀ ਜੀ, ਗੀਤਾ ਜੀ।
ਹੁਣ ਮੈਂ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੱਧੂ ਜੀ ਨੂੰ ਬੇਨਤੀ ਕਰਾਂਗਾ। ਮਨਜੀਤ ਸਿੰਘ ਧਾਲੀਵਾਲ ਜੀ, ਵਾਰਡ ਨੰਬਰ ਛਪੰਜਾ ਤੋਂ, ਰਣਦੀਪ ਸਿੰਘ ਬੋਂਬੇ ਜੀ, ਵਾਰਡ ਨੰਬਰ ਚੁਰੰਜਾ ਜੀ,
ਉਹ ਲਓ ਜੀ, ਪਹਿਲਾਂ ਤੁਹਾਡੇ ਪਾਈਏ। ਹਾਂ, ਕੀ ਨਾਮ ਹੈ ਤੁਹਾਡਾ ਮੇਰੇ ਬੱਚੇ? ਕੀ ਨਾਮ ਹੈ ਆਪਕਾ? ਹਾਂ, ਉਹ ਆ ਜਾ, ਆ ਜਾ, ਆ ਜਾ, ਇਹ ਆ ਜਾ।
ਹਰਦੀਪ ਕੌਰ ਜੀ, ਇਹ Congress ਤੋਂ ਅੱਜ ਛਪੰਜਾ ਨੰਬਰ ਵਾਰਡ ਚੋਂ ਜੁਆਇਨ ਕਰ ਰਹੇ ਨੇ ਹਰਦੀਪ ਕੌਰ ਜੀ।
ਲਓ ਜੀ, ਸਾਡੀ ਫੋਟੋ ਕਰੋ। ਚਲੋ ਬੇਟਾ, ਗੋਡ ਬਲੈਸ you. ਚਲੋ ਜੀ, ਚੱਲ ਮੇਰਾ ਬੱਚਾ। ਇਹ ਕੰਜਕ ਮਾਤਾ ਇਹ ਲਾਉਂ ਕੰਜਕ ਆਪਣਾ।
ਆਓ ਹਰਦੀਪ ਕੌਰ ਜੀ, ਰੇਨੂ ਗੌਤਮ ਜੀ, ਤਨਵੀਰ ਸਿੰਘ ਜੀ, ਸਾਧੂ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ,
ਪ੍ਰਧਾਨ ਜੀ, ਪੰਜ ਕੁ ਸੌ ਵੋਟ ਲੈ ਕੇ ਸ਼ਾਮ ਨਗਰ ਜਿੱਥੇ ਸਖਤ ਲੋੜ ਆ,
ਸਰਦਾਰ ਕੁਲਦੀਪ ਸਿੰਘ ਜੀ।
ਇਹਦੇ ਨਾਲ ਕਰੋ।
ਹੁਣ ਮੈਂ ਬੇਨਤੀ ਕਰਾਂਗਾ ਕਿ ਸਨੀ ਮਾਸਟਰ ਸਾਡੇ ਐਮਸੀ ਵਾਰਡ ਨੰਬਰ ਅਠਵੰਜਾ ਤੋਂ ਅੱਜ ਦਿਵੇਸ਼ ਮੱਕੜ ਜੀ ਨੂੰ ਜੁਆਇਨ ਕਰਾਉਣਗੇ। ਦਿਵੇਸ਼ ਮੱਕੜ ਜੀ ਐਨ ਐਸ ਯੂ ਆਈ ਦੇ ਜਨਰਲ ਸੈਕਟਰੀ ਰਹੇ ਨੇ ਉੱਨੀ ਸੌ ਸਤਾਨਵੇਂ, ਫਿਰ ਯੂਥ Congress ਦੇ ਜਨਰਲ ਸੈਕਟਰੀ ਸੈਕਟਰੀ ਫਿਰ ਵਾਈਸ ਪ੍ਰੈਜ਼ੀਡੈਂਟ ਯੂਥ Congress, ਫਿਰ ਸੈਕਟਰੀ Congress, ਫਿਰ ਸੈਕਟਰੀ Congress, ਫਿਰ ਵਾਈਸ ਪ੍ਰੈਜ਼ੀਡੈਂਟ Congress, ਫਿਰ chairman R T I cell district Congress, observer M C L Ludhiana, member jail visitor board.
ਨਾਲ ਹੀ ਆਪਾਂ ਖੜਾ ਹੋ ਕੇ ਪ੍ਰਧਾਨ ਜੀ ਦਾ ਲਵਾਉਣਾ ਨਾ ਹੱਥ।
ਮੈਂ ਬੇਨਤੀ ਕਰਾਂਗਾ ਦਿਵੇਸ਼ ਮੱਕੜ ਜੀ ਨੂੰ ਲੈ ਕੇ ਜ਼ਰੂਰ ਆਉਣ ਸਨੀ ਮਾਸਟਰ ਜੀ।
ਮਾੜਾ ਜਿਹਾ ਪ੍ਰਧਾਨ ਸਾਹਿਬ ਇਹਦੇ ਨਾਲ
ਇੱਕ ਮਿੰਟ,
ਗੱਡੀ ਟੀਮ ਲੈ ਕੇ ਪ੍ਰਧਾਨ ਜੀ।
ਚਲੋ ਜੀ, ਚਲੋ ਜੀ।
ਹੁਣ ਹੈਗੇ ਮੈਡਮ ਹੈਗੇ।
आ जाओ, आप भी आ जाओ।
ਮੇਰੀ ਸਾਰਿਆਂ ਨੂੰ ਬੇਨਤੀ ਹੈ,
BJP से आप? मैं स्टेट प्रेसिडेंट। स्टेट प्रेसिडेंट कहाँ से? मैं महिला मंडल अग्रवाल से।
ਆਓ ਜੀ, ਆਓ।
ਹੁਣ ਮੇਰੀ ਸਾਰਿਆਂ ਨੂੰ ਬੇਨਤੀ ਹੈ, ਇਕੱਠੇ ਇੱਥੇ ਇੱਕ ਫੋਟੋ ਹੋਏਗੀ।
ਇੱਕ ਮਿੰਟ, ਆ ਕਰੋ ਜੀ।
ਮਹਿਲਾ ਵਿੰਗ ਦੇ ਪ੍ਰੈਜ਼ੀਡੈਂਟ, ਸਟੇਟ ਪ੍ਰੈਜ਼ੀਡੈਂਟ
ਆਓ ਜੀ, ਆਓ ਬਈ।
ਸਟੇਟ ਪ੍ਰੈਜ਼ੀਡੈਂਟ
ਕੀ ਨਾਮ ਹੈ madam? Missus Ritu Goyal, state president ਮਹਿਲਾ
ਬਾੜਾ ਭਾਈ।
ਸਾਰਿਆਂ ਦੀ ਫੋਟੋ ਇੱਧਰ ਤਾਂ ਆਣੀ ਨਹੀਂ ਹੈਗੀ, ਇੱਧਰ ਹੋਣਾ ਪਊ ਆਪਾਂ ਨੂੰ।
ਜੀ ਆਇਆਂ ਨੂੰ। ਹਾਂ। ਹੁਣ ਮੈਂ ਪਹਿਲਾਂ ਬੇਨਤੀ ਕਰਦਾ ਕਿ ਲੇਡੀਜ਼ ਨੂੰ ਅੱਗੇ ਖੜਾ ਕਰੋ।
ਹਾਂ, ਮੈਂ
ਹਾਂਜੀ,
ਬੀਬੀਆਂ ਨੂੰ ਅੱਗੇ ਖੜਾ ਕਰ
ਅਰੋੜਾ ਸਾਹਿਬ,
ਹਾਂ, ਦੋ ਦੋ ਲੈ।
ਸਾਰੇ ਇੱਧਰ ਆ ਜਾਓ ਜੀ ਤੁਸੀਂ।
ਇੱਧਰ ਆ ਜਾਓ ਜੀ ਸਾਰੇ।
ਇਹਨਾਂ ਦੀ ਅਗਵਾਈ 'ਚ ਆਏ ਨੇ ਪੈਂਤੀ ਚਾਲੀ ਬੰਦੇ।
ਅੱਛਾ,
ਇਹ ਪਿੱਛੋਂ ਬਠਿੰਡੇ ਤੋਂ ਬਿਲੋਂਗ ਕਰਦੇ ਨੇ, ਹਰਸਿਮਰਤ ਬਾਦਲ ਦੇ ਨੇੜੇ ਨੇ।
ਆ ਜਾਓ ਜੀ, ਇੱਕ ਫੋਟੋ ਲਵਾਂਗੇ ਸਾਰਿਆਂ ਦੀ ਇਕੱਠੇ।
ਦੋ ਦੋ ਲਾਈਨਸ ਦੇ ਵਿੱਚ ਹੋ ਜਾਓ ਜੀ।
ਇੱਕ ਉੱਪਰ ਹੋ ਜਾਓ, ਨਹੀਂ ਉੱਪਰ ਫਿਰ ਫੋਟੋ ਬੈਠ ਕੇ ਹੋ
ਨਹੀਂ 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 ਖੜੀ ਆ ਦੇਖੋ, ਦੋ ਲਾਈਨਸ ਬਣ ਗਈਆਂ।
ਅੱਛਾ, ਅੱਗੇ ਆ ਜਾਓ, ਆ ਜਾਓ ਭੈਣ ਜੀ, ਆ ਜਾਓ ਜੀ।
ਆ ਜਾਓ ਲੇਡੀਜ਼, ਆ ਜਾਓ ਪਹਿਲਾਂ, ਆ ਜਾਓ। ਆ ਪਿਛਲੇ ਪਾਸੇ।
ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਤੁਸੀਂ ਆ ਜਾਓ।